ਚੱਲ ਕਰਾਂ।
ਅਠਾਈ ਸੌ ਪੰਜਾਹ ਪਚਵੰਜਾ ਸੱਠ ਪੈਂਹਠ ਸੱਤਰ ਪਝੱਤਰ ਅੱਸੀ ਪਚਾਸੀ ਨੱਬੇ ਪਚਾਨਵੇਂ ਉਨੱਤੀ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਤਾਲੀ ਪੰਜਾਹ ਪਚਵੰਜਾ ਸੱਠ ਪੈਂਹਠ ਸੱਤਰ ਸੱਤਰ।
ਪਹਿਲਾਂ ਮੇਰੇ ਗੱਲ ਨਹੀਂ ਬੋਲੇ ਪਹਿਲਾਂ ਇਹਦਾ ਕਿੰਨੇ ਤੋਂ?
ਉਨੱਤੀ ਸੌ ਸੱਤਰ।
ਉਰੇ ਆ, ਗੱਲ ਤਾਂ ਸੁਣ।
ਉਨੱਤੀ ਸੌ ਸੱਤਰ ਰੁਪਏ ਲੈਣੀ ਹੈ ਜੀ।
ਹਾਂ
ਉਨੱਤੀ ਸੌ ਸੱਤਰ ਪਝੱਤਰ ਅੱਸੀ ਪਚਾਸੀ ਨੱਬੇ।
ਹਾਂ ਹੱਥ ਆ ਨਾ
ਲੈਣੀ ਆ?
ਨੱਬੇ।
ਪੱਖਾ ਲੱਗਣਾ, 50 ਘਟਾ ਲਾਂਗੇ।
ਨਾ ਕੋਈ ਤੇ ਪੱਖਾ ਨਹੀਂ ਹੈਗਾ।
ਪੱਖਾ ਕੋਈ ਨਹੀਂ ਹੈਗਾ।
ਹਾਂ, ਨੱਬੇ ਨੱਬੇ ਇੱਕ ਨੱਬੇ ਇੱਕ।
ਪੱਖਾ ਤਾਂ ਹੈ ਪੈ ਲੱਗਿਆ ਪੱਖਾ ਛੱਡੀ ਨਾ ਪੁੱਛੀ ਛੱਡੀ ਐ ਛੱਡੀ ਯਾਰ
ਪੁੱਛ ਹੀ ਰਹੇ ਆ ਕੋਈ ਦੋ ਦੂਰ ਘੰਟਾ ਥੋੜਾ ਲੱਗੂਗਾ।
ਇੱਕ ਦੋ ਦਿਨ ਕਰਦਾ ਹੈ ਹੈ ਕੰਮ ਪਖਾਈ ਮਾੜਾ ਯਾਰ ਇਹ।
ਕੰਮ ਭਖੀ ਹੀ ਹੋਇਆ, ਲੈਣੀ ਫੇਰ ਨਹੀਂ ਹੈਗੀ, ਦੇਖ ਲਈ।
ਸਾਨੂੰ ਫੋਨ ਤਾਂ ਕਰਾਂਗੇ ਕੰਮ ਦੀ ਮਾੜਾ ਮੋਟਾ ਸਾਨੂੰ ਟਾਈਮ
ਤਾਂ ਲੱਗਣੀ ਵੀ ਨਹੀਂ ਹੈਗੀ ਆ ਵੀ ਲੱਗਣੀ ਹਾਂ।
ਪੁੱਛ ਤਾਂ ਲੈਣ ਦਿਓ ਵੀ।
ਉਨੱਤੀ ਸੌ ਨੱਬੇ ਇੱਕ ਲੈਣਾ ਨਹੀਂ ਕਦੇ ਨਹੀਂ ਕਹਿੰਦੇ ਲੈਣਾ ਕਿਉਂ ਹੁਣ ਪਾਲਾ ਤੂੰ ਪਾਲਾ ਪੰਜ।
ਛੱਡ ਦੋ ਜੀ ਛੱਡ ਦੋ।